ਬਿਲਕੁਲ ਸਾਫ਼ ਜੀ ਗੱਲ ਹੈ ਅਸੀਂ ਤਾਂ ਉਸ ਦਿਨ ਤੋਂ ਹੀ ਕਹਿ ਰਹੇ ਹਾਂ ਜਿਸ ਵਾਂ ਇੱਕ ਘਨੌਣੀ ਵਾਰਦਾਤ ਹੋਈ ਹੈ ਬਟ ਸਰਕਾਰ ਨਹੀਂ ਮੰਨ ਰਹੀ ਸੀ ਹੁਣ ਤੱਕ ਔਰ ਮੈਂ ਇਸ ਗੱਲ ਦੇ ਉੱਤੇ ਬੜਾ ਮੈਨੂੰ ਅੱਜ ਸਕੂਨ ਜਾਂ ਵੀ ਮਿਲੇ ਵੀ ਘੱਟੋ ਘੱਟ ਸਰਕਾਰ ਨੇ ਆਪਣਾ ਸੱਚ ਤੱਕ ਬੋਲਿਆ ਅੱਜ ਮਾਂ ਜੋ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਹਾਲ ਫਰਨਾਮੇ ਦੇ ਕੇ ਇਸ ਗੱਲ ਨੂੰ ਮੰਨਿਆ ਵੀ ਸਿੱਧੂ ਮੂਸੇਆ ਦੀ ਸਕਿਉਰਿਟੀ ਘਟਾਈ ਗਈ ਤਾਂ ਉਹਦਾ 24 ਘੰਟਿਆਂ ਦੇ ਵਿੱਚ ਮਾਰ ਡਰਪ ਹੋ ਗਿਆ। ਤਾਂ ਇਹਦਾ ਮਤਲਬ ਇਹੀ ਨਿਕਲ ਰਿਹਾ ਵੀ ਗਲਤੀ ਸਰਕਾਰ ਦੀ ਸੀ ਜਾਂ ਸਰਕਾਰ ਦੇ মিডিਆ ਐਡਵਾਈਜ਼ਰ ਦੀ ਸੀ। ਕਿਸੇ ਦੀ ਤਾਂ ਗਲਤੀ ਸੀ ਜੋ ਐਡਾ ਵੱਡਾ ਅਪਰਾਧ ਹੋਇਆ। ਤਾਂ ਸਰਕਾਰ ਨੂੰ ਚਾਹੀਦਾ ਹੈ ਹੁਣ ਬਣਦੀ ਹੋਈ ਕਾਰਵਾਈ ਐਫ ਆਈ ਆਰ ਕੱਟੇ ਜਿਸ ਅਧਿਕਾਰੀ ਦੀ ਵੀ ਗਲਤੀ ਸੀ ਜਿਹਨੇ ਬਦਮਾਸ਼ਾਂ ਦੀ ਮਦਦ ਕੀਤੀ ਸਿਕਿਉਰਿਟੀ ਨੂੰ ਅਨਾਉਂਸ ਕਰਕੇ। ਪਰ ਹੁਣ ਤਾਂ ਸਾਹਮਣੇ ਆ ਗਈਆਂ ਸਾਰੀਆਂ ਗੱਲਾਂ ਚੋਣਾਂ ਦਾ ਵੀ ਪ੍ਰਚਾਰ ਚੱਲ ਰਿਹਾ ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕੀ ਦੱਸੋਗੇ? ਦੇਖੋ ਜੀ ਸਰਕਾਰ ਤਾਂ ਮੈਨੂੰ ਦੋ ਦੋ ਸਾਲ ਤੋਂ ਹੀ ਲਗਭਗ 24 ਮਹੀਨੇ ਹੋ ਗਏ ਨੇ ਇਕਨੋਰ ਕਰ ਰਹੀ ਹੈ। ਪਰੰਤੂ ਲੋਕਾਂ ਕੋਲੇ ਮੇਰਾ ਜਾਣਾ ਧਰਮ ਹੈ ਕਿਉਂਕਿ ਮੈਂ ਉਹਨਾਂ ਤੋਂ ਉਮੀਦ ਕਰਦਾ ਹੋਰ ਕੋਈ ਟਿਕਾਣਾ ਬਚਿਆ ਹੀ ਨਹੀਂ। ਮੈਂ ਸਾਰੇ ਆਗੂਆਂ ਕੋਲੇ ਵੀ ਜਾਇਆ ਹੈ ਵੱਖ-ਵੱਖ ਪਾਰਟੀਆਂ ਦੇ ਜਿਹੜੇ ਹੈੱਡ ਨੇ ਉਹਨਾਂ ਕੋਲ ਵੀ ਜਾਇਆ ਹੈ ਪਰੰਤੂ ਸਾਰਿਆਂ ਦੇ ਇਲਾਵਾ ਕਿਸੇ ਲਾਰੇ ਤੋਂ ਕੁਝ ਨਹੀਂ ਕੀਤਾ ਪਰੰਤੂ ਲੋਕਾਂ ਅੱਗੇ ਆਪਣੀ ਗੱਲ ਰੱਖਣੀ ਮੇਰਾ ਅਧਿਕਾਰ ਖੇਤਰ ਹੈ ਉਹਨਾਂ ਕੋਲੇ ਮੈਂ ਜਾਊਂਗਾ ਅਪੀਲ ਕਰੂੰਗਾ ਸ਼ਾਇਦ ਲੋਕ ਮੇਰੀ ਮੰਨ ਕੇ ਇਹਨਾਂ ਲੋਕਾਂ ਨੂੰ ਲੋਕਾਰ ਦੇਣ ਤਾਂ ਚੰਗੀ ਗੱਲ ਇੱਕ ਪਾਸੇ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਵੀ ਸਰਕਾਰ ਮਤਲਬ ਜੇ ਸਕਿਉਰਿਟੀ ਲੀਕ ਹੋਈ ਤਾਂ ਦੂਸਰੇ ਪਾਸੇ ਗੈਂਗਸਟਰਾਂ ਦੀਆਂ ਇੰਟਰਵਿਊਆਂ ਚੈਨਲਾਂ 'ਤੇ ਲਗਾਤਾਰ ਚੱਲ ਰਹੀਆਂ ਨੇ ਬਿਲਕੁਲ ਬਿਲਕੁਲ ਜੀ ਮੈਂ ਪਹਿਲਾਂ ਵੀ ਸਾਡੇ ਸਤਕਾਰਯੋਗ ਨੇ ਸੀਐਮ ਸਾਹਿਬ ਸਵਾ ਸਾਲ ਦੇ ਵਿੱਚ ਮਾਨ ਸਾਹਿਬ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਲੱਗਿਆ ਵੀ ਇੰਟਰਵਿਊ ਬਣੀ ਕਿੱਥੇ ਆ ਜਦ ਕਿ ਮੈਂ ਪੀੜਤ ਵਿਅਕਤੀਆਂ ਮੈਂ ਤੁਹਾਨੂੰ ਕਲੀਅਰ ਕੱਟੇ ਗੱਲ ਦੱਸ ਸਕਦਾ ਵੀ 7 ਤੇ 8 ਦੀ ਰਾਤ ਨੂੰ ਸੀਐਓ ਸਾਹਿਬ ਥੋੜੀ ਪੁਲਿਸ ਦੇ ਕਬਜ਼ੇ ਦੇ ਵਿੱਚ ਸੀ ਲੌਰੈਂਸ ਔਰ ਜੇਲ ਤੋਂ ਬਾਹਰ ਸੀ ਤੇ ਦੂਸਰੀ ਵੀਡੀਓ ਤੁਸੀਂ ਆਪ ਵੀ ਪਤਾ ਲਾ ਸਕਦੇ ਹੋ ਮੇਰੇ ਕੋਲ ਸੂਤਰਾਂ ਮੁਤਾਬਕ ਤਾਂ ਮੈਂ ਤੁਹਾਨੂੰ ਦੂਸਰੀ ਦੂਸਰੀ ਵੀ ਦੱਸ ਦੂੰ ਜੇ ਮੇਰੀ ਗੱਲ ਤੇ ਯਕੀਨ ਕਰੋਗੇ ਤਾਂ ਔਰ ਮੈਂ ਤੁਹਾਨੂੰ ਉਸ ਕਰਮਚਾਰੀ ਦਾ ਨਾਮ ਵੀ ਦੱਸ ਸਕਦਾ ਵੀ ਜਿਹੜਾ ਪੰਜਾਬ ਪੁਲਿਸ ਦੇ ਇੰਸਪੈਕਟਰ ਰਿੰਕ ਦਾ ਜੀ ਨੇ ਸਾਰਾ ਮੈਨੇਜ ਕੀਤਾ ਇਹ ਸਿਸਟਮ ਨੂੰ ਤੇ ਅੱਜ ਕੱਲ ਉਹ ਕੈਨੇਡਾ ਟੱਪ ਗਿਆ ਕਿਉਂਕਿ ਉਹਨੂੰ ਪਤਾ ਸੀ ਵੀ ਜੇ ਕਿਤੇ ਕੋਈ ਗਾਇ ਡਿੱਗੀ ਤਾਂ ਉਹਦੇ ਵਿੱਚ ਮੇਰਾ ਨਾਮ ਆਊਗਾ ਔਰ ਬੜੇ ਦੁੱਖ ਦੀ ਗੱਲ ਹੈ ਵੀ ਸਰਕਾਰ ਪਤਾ ਨਹੀਂ ਕਿਉਂ ਉਹਨੂੰ ਕੀ ਮਿਲਦਾ ਤੁਸੀਂ ਇੱਕ ਪਾਸੇ ਗੱਲ ਕਰਦੇ ਹੋ ਵੀ ਇੱਥੇ ਬਾਹਰੋਂ ਆ ਕੇ ਨੌਕਰੀਆਂ ਕਰਨਗੇ ਮਾਨ ਸਾਹਿਬ ਜੇ ਮੇਰੇ ਪੁੱਤ ਵਰਗੇ ਨੌਜਵਾਨ ਜਿਹੜੇ ਕਰੋੜਾ ਰੁਪਈਆ ਤੁਹਾਡੇ ਟੈਕਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੋਣ ਕਰੋੜਾਂ ਨੌਜਵਾਨਾਂ ਦੇ ਦੇ ਦਿਲਾਂ ਦੀ ਧੜਕਣ ਹੋਣਾ ਤੇ ਉਹਨਾਂ ਨੂੰ ਇੱਕ ਆਪਣੇ ਕਿੱਤੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹੁਣ ਸਿਰ ਤੇ ਪੱਗ ਦੀ ਤਾਇਦ ਕਰਦੇ ਹੁਣ ਜੇ ਤੁਸੀਂ ਉਹੋ ਜਿਹੇ ਨੌਜਵਾਨ ਨੂੰ ਬਚਾ ਨਹੀਂ ਸਕੇ ਚਲੋ ਬਚਾ ਤੁਸੀਂ ਨਹੀਂ ਸਕੇ ਨਵੀਂ ਨਵੀਂ ਸਰਕਾਰ ਆਈ ਸੀ ਚਾ ਸੀ ਤੁਸੀਂ ਸ਼ੋਰਤ ਦੀ ਖਾਤਰੀ ਮੇਰਾ ਬੱਚਾ ਭੇਂਟ ਚੜਾਤਾ ਪਰantu ਤੁਸੀਂ ਹੁਣ ਉਹਦੇ ਜਸਟਿਸ ਵਿੱਚ ਯੋਗਦਾਨ ਤਾਂ ਪਾ ਹੀ ਸਕਦੇ ਹੋ ਤਾਂ ਕਿਹੜੀਆਂ ਮਜਬੂਰੀਆਂ ਨੇ ਤੁਹਾਡੀਆਂ ਵੀ ਤੁਸੀਂ ਇੱਕ ਗੁੰਡਾ ਜੇਲ੍ਹ ਦੇ ਵਿੱਚ ਤੁਹਾਡੀ ਕਸਟਡੀ ਦੇ ਵਿੱਚ ਰਹਿ ਕੇ ਦੋ ਵੀਡੀਓ ਪ੍ਰਸਾਰਤ ਕਰਦੇ ਮਾਨਯੋਗ ਹਾਈ ਕੋਰਟ ਉਸ ਵੀਡੀਓ ਨੂੰ ਗੈਰ ਕਾਨੂੰਨੀ ਇਕਰਾਰ ਦੇ ਦੇ ਔਰ ਤੁਸੀਂ ਸਵਾ ਸਾਲ ਹੋ ਗਿਆ ਹਲੇ 3 ਮਹੀਨੇ ਦਾ ਤੁਹਾਡੀ ਸਰਕਾਰ ਹੋਰ ਸਮਾਂ ਮੰਗ ਰਹੀ ਹੈ ਮਾਨਯੋਗ ਹਾਈ ਕੋਰਟ ਨੇ ਤੁਹਾਡੇ ਡੀਜੀਪੀ ਸਾਹਿਬ ਨੂੰ ਦੋ ਵਾਰ ਕਟਾਰੇ ਦੇ ਵਿੱਚ ਖੜਾ ਕੇ ਦੋਤੋਂਾਂ ਤੋਂ ਲਈ ਪਰੰਤੂ ਫੇਰ ਵੀ ਤੁਸੀਂ ਛਿਪਾ ਰਹੇ ਹੋ ਤਾਂ ਤੁਸੀਂ ਰਾਜ ਧਰਮ ਦੀ ਨਿਵਾਰੇ ਤੁਸੀਂ ਲੋਕਾਂ ਨਾਲ ਕੀਤੇ ਹੋਏ ਵਾਅਦੇ ਨੂੰ ਜਿਹੜੀ ਸੰਵਿਧਾਨ ਦੀ ਸੌਖਾਦੀ ਤੁਸੀਂ ਉਹਨੂੰ ਸਾਰੀ ਨੂੰ ਮਿੱਟੀ ਚ ਮਿਲਾ ਰਹੇ ਹੋ ਕਿਉਂਕਿ ਤੁਸੀਂ ਆਪਦੇ ਅਹੁਦੇ ਦਾ ਭੇਦ ਵਰਕਰਾ ਰੱਖਣੇ ਹੁੰਦੇ ਨਾ ਤਾਂ ਤੁਸੀਂ ਉਹ ਰੱਖ ਸਕੇ ਨਾ ਹੀ ਤੁਸੀਂ ਬਣਦੀ ਜ਼ਿੰਮੇਵਾਰੀ ਨਿਵਾਰੇ ਹੋ ਤੁਹਾਨੂੰ ਇੱਕ ਦਿਨ ਰੱਬ ਦੀ ਮਾਰ ਜ਼ਰੂਰ ਪਾਊਗੀ ਤਗਰੀਆਂ ਕਹਿੰਦਾ ਤੁਸੀਂ ਹਮੇਸ਼ਾ ਕਹਿੰਦੇ ਵੀ 2 ਕਰੋੜ ਰੁਪਇਆ ਟੈਕਸ ਭਰਦਾ ਹੀ ਸਿੱਧੂ ਜੀ ਉਸ ਦਾ ਧਿਆਨ ਨਹੀਂ ਰੱਖਿਆ ਗਿਆ ਆਮ ਲੋਕਾਂ ਨਾਲ ਕੀ ਹੁੰਦਾ ਹੋਊਗਾ ਜੀ ਬਿਲਕੁਲ ਜੀ ਪਤਾ ਨਹੀਂ ਸਾਡੇ ਨਾਲ ਤੇ ਇਹਨਾਂ ਦੀ ਕੀ ਦੁਸ਼ਮਣੀ ਸੀਗੀ ਸਾਡੇ ਦੇ ਪਿੱਛੇ ਹੀ ਪੈ ਗਏ ਪਤਾ ਨਹੀਂ ਇਹਨਾਂ ਨੂੰ ਇਹ ਲੱਗਿਆ ਵੀ ਸਿੱਧੂ ਨੇ ਸਾਡੀ ਜਿਹੜਾ ਵਿਰੋਧੀ ਪਾਰਟੀ ਨੂੰ ਪੜਨਾਲਿਆ ਸ਼ਾਇਦ ਮੈਨੂੰ ਲੱਗਦਾ ਕਿ ਸਾਡਾ ਮਨ ਤਾਂ ਪਾਣੀ ਵਾਂਗੂ ਡੋਲਦਾ ਸਾਨੂੰ ਕਿਤੇ ਲੱਗਦਾ ਸੀ ਰਾਜ ਸੀ ਕਾਂਗਰਸ ਨੂੰ ਜੁਆਇਨ ਕਰ ਲਿਆ ਤਾਂ ਕਰਕੇ ਉਧਰ ਚਲਾ ਗਿਆ ਪਤਾ ਨਹੀਂ ਇਹਨਾਂ ਨੂੰ ਇਹ ਲੱਗਿਆ ਵੀ ਜੇ ਬੰਦਾ ਜਿੰਦਾ ਰਿਹਾ ਤਾ ਕਰੋੜਾਂ ਲੋਕ ਇਹਨੂੰ ਸੁਣਦੇ ਨੇ ਤਾਂ ਕਿਉਂ ਨਾ ਇਹਨੂੰ ਖਤਮ ਕਰਵਾ ਦਿੱਤਾ ਜਾਵੇ ਮੈਨੂੰ ਮਨਸ਼ਾ ਕੁਛ ਇਸ ਤਰ੍ਹਾਂ ਦੀ ਲੱਗਦੀ ਹੈ ਨਹੀਂ ਤਾਂ ਬਲਤੇਜ ਪੰਨੂ ਵਰਗਿਆਂ ਦੇ ਅਸੀਂ 22 ਨੇ ਵੀ ਸ਼ਿਕਾਇਤਾਂ ਮੁੱਖ ਮੰਤਰੀ ਸਾਹਿਬ ਨੂੰ ਦੇ ਕੇ ਆ ਗਏ ਕਿਸੇ ਇੱਕ ਕਲਰਕ ਦੇ ਖਿਲਾਫ ਵੀ ਇਹਨਾਂ ਨੇ ਜਵਾਬ ਤਲਬ ਵੀ ਲਈ ਕੀਤੀ ਅਜ ਤੱਕ ਤਾਂ ਇਹ ਕੋਈ ਰਾਜਧਰਮ ਥੋੜਾ ਹੁੰਦਾ ਵੀ ਕੋਈ ਬੰਦਾ ਕੰਪਲੇਂਟ ਕਰਦਾ ਬੇਸ਼ੱਕ ਕੰਪਲੇਂਟ ਝੂਠੀ ਵੀ ਹੋਵੇ ਪਰਤਾਹ ਤਾਂ ਉਹਦੀ ਵੀ ਹੁੰਦੀ ਹੈ ਪਰੰਤੂ ਇਹ ਤਾਂ ਚਿੱਟੇ ਦਿਨ ਵਰਗੀ ਸਾਫ਼ ਗੱਲ ਹੈ ਸਾਰੀ ਦੁਨੀਆ ਨੂੰ ਪਤਾ ਹੈ मतले यस ਗੱਲ ਨੂੰ ਲੈ ਕੇ ਸਮੁੱਚੇ ਵਿਸ਼ਵ ਦੇ ਵਿੱਚ ਜਿਹੜੀ ਸਰਕਾਰ ਦੀ ਦੋਵਾਂ ਦੀ ਮੈਂ ਸੈਂਟਰ ਦੀ ਵੀ ਕਹੂੰਗਾ ਨਾਲ ਸੈਂਟਰ ਦੀ ਵੀ ਬਰਾਬਰ ਦੀ ਗਲਤੀ ਹੈ ਇੱਕ ਮੇਰਾ 29 ਸਾਲ ਦਾ ਪੁੱਤ ਹੈ ਜਿਹੜਾ ਉਹ ਮਾਰ ਕੇ ਖਪਾ ਦਿੱਤਾ ਜਾਂਦਾ ਹੈ ਉਹਦੀ ਕੋਈ ਅਪੀਲ ਦਲੀਲ ਨਹੀਂ ਪਰੰਤੂ ਇੱਕ ਮੇਰਾ ਘੰਟੇ ਦਾ ਬੱਚਾ ਹੈ ਜਿਹੜਾ ਹਲੇ 15 ਮਿੰਟ ਦੁਨੀਆ ਤੇ ਆਏ ਨੂੰ ਹੋਏ ਸੀ ਤੇ ਉਹਦੇ ਨੋਟਿਸ ਸਾਡੇ ਹਸਪਤਾਲ ਪਹੁੰਚ ਗਏ ਸੀ ਇਦੇ ਪਿੱਛੇ ਮੈਂ ਦੌਣ ਵਾਲੀ ਸੈਂਟਰ ਤੇ ਸਟ੍ਰੇਟ ਦੀ ਮਾਨਸਿਕਤਾ ਦੇ ਇੱਕ ਬਹੁਤ ਸਾਰਾ ਆਉਂਦਾ ਹੈ ਵੀ ਪ੍ਰਮਾਤਮਾ ਹੀ ਤੁਹਾਨੂੰ ਕਿਸਮਤ ਬਖਸ਼ੇ ਤਾਂ ਜੋ ਸਾਡੇ ਵਰਗੇ ਜਿਹੜੀ ਜਨਤਾ ਜਨਾਰਦਨ ਇਹਦੇ ਨਾਲ ਸੀ ਇਨਸਾਫ ਦੀ ਗੱਲ